ਗੁਰਸੇਵਕ।
ਹਾਂ ਬਾਈ।
ਯਾਰ, ਆਪਾਂ ਯਾਰ ਫੋਨ ਮੰਗਦਾ ਛੋਟਾ ਭਰਾ।
ਹਾਂਜੀ।
ਤੇ ਦਵਾ ਦਈਏ, ਕਿੱਦਾਂ ਕਰੀਏ ਯਾਰ?
ਦਵਾ ਦਿਓ, ਮੈਂ ਕਹਿੰਦਾ ਆਪਣੇ ਲੈਵਲ ਦੇ ਹਿਸਾਬ ਨਾਲ ਹੋਣਾ ਵੀ ਚਾਹੀਦਾ ਜਵਾਕ ਕੋਲ।
ਆਹੋ, ਆਪਾਂ ਨੂੰ ਕਿਹੜਾ ਸਾਲਾ ਘਾਟਾ ਪੈਣ ਲੱਗਾ ਆ?
ਸਹੀ ਗੱਲ ਆ।
ਵੱਡਾ ਕਾਰੋਬਾਰ ਚੱਲੀ ਜਾਂਦਾ ਆਪਣਾ।
ਹਾਂਜੀ।
ਕਿਹੜਾ ਆਈਫੋਨ ਦਵਾਈਏ, ਕਿਹੜਾ?
ਦੇਖ ਲਓ ਜਿਹੜਾ ਦਵਾਉਣਾ।
ਚੱਲ ਆਈਫੋਨ ਦਵਾ ਦਿੰਦੇ ਆ ਇਹਨੂੰ।
ਹਾਂਜੀ।
ਫਿਰ ਕੀ ਹੋ ਗਿਆ ਹਨਾ?
ਸਹੀ ਗੱਲ ਆ।
ਤੇ ਗਰਮੀ 'ਚ ਤਾਂ ਕੀ ਜਾਣਾ ਯਾਰ।
ਸਹੀ ਗੱਲ ਆ, ਨਾਲੇ ਧੁੱਪੇ ਬਾਹਰ ਠੰਡ।
ਧੁੱਪੇ ਮਰਾਂਗੇ ਐਵੇਂ ਚ ਭੈਣ ਚ ਏਸੀ 'ਚ ਬੈਠੇ। ਆਨਲਾਈਨ ਆਰਡਰ ਕਰਦੇ ਆ ਆਪਾਂ, ਠੀਕ ਆ?
ਸਹੀ ਗੱਲ। ਹਾਂਜੀ, ਕਰ ਦਿਓ।
ਹਨਾ, ਚੱਲ ਖੁਸ਼ ਹੋ ਜਾ, ਫੋਨ ਦਵਾਈ ਜਾਂਦੇ ਤੈਨੂੰ। ਆਈਫੋਨ ਦਵਾ ਦਿੰਦਾ, ਆਰਡਰ ਕਰ ਦਿੰਦਾ ਮੈਂ। ਹਾਂ, ਫਲਿੱਪਕਾਰਟ ਤੇ ਆਹ ਕਰਤਾ ਆਰਡਰ ਹਨਾ।
ਹਾਂਜੀ।
ਚੱਲ ਠੀਕ ਹੈ ਫਿਰ, ਦਵਾ ਦਿੰਦਾ।
ਮੈਂ ਅੱਜ ਤੇਰੇ ਸਕੂਲੇ ਗਿਆ ਸੀਗਾ।
ਅੱਛਾ ਜੀ।
ਤੇ ਮੈਨੂੰ ਮਾਸਟਰ ਕਹਿੰਦੇ ਵਧੀਆ ਮੁੰਡਾ ਪੜ੍ਹਦਾ, ਵਧੀਆ ਨੰਬਰ ਲਾ ਕੇ ਪਾਸ ਹੋਇਆ। ਦੇਖ, ਵਧੀਆ ਨੰਬਰਾਂ ਦੀ ਖੁਸ਼ੀ 'ਚ ਮੈਂ ਤੈਨੂੰ ਫੋਨ ਦਵਾ ਦਿੰਦਾ ਇੱਕ। ਵੈਸੇ ਤਾਂ ਮੇਰੀ ਤਨਖਾਹ ਪੰਦਰਾਂ ਹਜ਼ਾਰ ਹੀ ਆ, ਤੈਨੂੰ ਵਧੀਆ ਫੋਨ ਵੀਹ ਹਜ਼ਾਰ ਦਾ ਦਵਾ ਦਿੰਦਾ ਆ, ਠੀਕ ਹੈ ਕਿ? ਪਰ ਉਹਦੇ 'ਚ ਚੰਗੀਆਂ ਚੀਜ਼ਾਂ ਦੇਖਣੀਆਂ, ਇਹ ਗਲਤ ਮਾੜੀ ਚੀਜ਼ ਨਹੀਂ ਦੇਖਣੀ ਗੀ।
ਠੀਕ ਹੈ ਜੀ।
ਅੱਜ ਕੱਲ੍ਹ ਦਾ ਬਹੁਤ ਜ਼ਮਾਨਾ ਖਰਾਬ ਆ ਗਿਆ ਆ।
ਹਾਂਜੀ।
ਚੱਲ ਗਰਮੀ 'ਚ ਕਿੱਥੇ ਜਾਵਾਂਗੇ ਨਾ, ਆਨਲਾਈਨ ਕਰ ਦਿੰਦੇ ਆ।
ਆਨਲਾਈਨ ਆਰਡਰ ਕਰ ਦਿੰਦੇ ਜੀ।
ਹਾਂ, ਸੈਮਸੰਗ ਕਰਦੀ ਫਿਰ?
ਹਾਂਜੀ, ਕਰ ਦਿਓ ਜੀ।
ਠੀਕ ਆ, ਲੈ ਵੀ ਹੋ ਗਿਆ। ਠੀਕ ਹੈ ਕਿ?
ਧੰਨਵਾਦ ਵੀਰੇ।
ਠੀਕ ਆ। ਇਹ ਬੜਾ ਯਾਰ ਵਧੀਆ ਨੰਬਰ ਲੱਗ ਗਏ ਵੀ। ਠੀਕ ਹੈ ਕਿ?
ਠੀਕ ਹੈ ਜੀ, ਠੀਕ ਹੈ ਵੀਰੇ।
ਠੀਕ।
ਐਡਰੈਸ ਤਾਂ ਆਹੀ ਆ, ਚੈੱਕ ਕਰਦਾ ਇੱਕ ਵਾਰੀ। ਹੂੰ, ਸਹੀ ਐਡਰੈਸ ਤੇ ਪਹੁੰਚ ਗਿਆ, ਸਹੀ ਆ।
ਲੈ ਵੀ ਡਿਲੀਵਰ ਹੋਇਆ ਆ ਗਿਆ।
ਹਾਂ ਬਈ, ਆ ਗਿਆ।
ਆ ਗਿਆ ਬਾਈ।
ਹਾਂ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਹਾਂਜੀ।
ਹੋਰ ਵਧੀਆ ਜੀ?
ਹਾਂਜੀ, ਆ ਲਓ ਜੀ ਤੁਹਾਡਾ।
ਲਓ ਜੀ, ਤੁਹਾਡਾ ਬਾਰਕੋਡ ਦੇ ਦਿਓ ਜੀ।
ਪਾਣੀ ਪੂਣੀ ਲਿਆ ਬਈ।
ਕੋਈ ਕਾਊਂਟਰ ਦੇ
ਅਠਾਰਾਂ ਅਠਾਰਾਂ ਜੀ। ਹਾਂਜੀ, ਤੇ ਆ ਲਓ ਜੀ, ਪੇਮੈਂਟ ਇੱਥੇ ਹੀ ਕਰ ਦਿਓ ਜੀ।
ਸਕੈਨ ਕਰ।
ਠੀਕ ਹੈ ਜੀ।
ਕਰਤੀ।
ਹਾਂਜੀ, ਠੀਕ ਹੈ। ਤੁਹਾਡਾ ਆਰਡਰ ਜੀ।
ਹਾਂਜੀ,
ਹਾਂਜੀ।
ਆ ਲਓ ਜੀ ਤੁਹਾਡਾ ਆਰਡਰ।
ਧੰਨਵਾਦ ਜੀ। ਪਾਣੀ ਪਾਣੀ ਪੂਣੀ?
ਬਸ ਜੀ।
ਕੋਈ ਨਹੀਂ, ਠੀਕ ਹੈ ਜੀ। ਧਿਆਨ ਨਾਲ ਯਾਰ, ਗਰਮੀ ਬਹੁਤ ਜੀ। ਲੈ ਵੀ ਛੋਟੇ, ਖੋਲ ਕੇ ਦੇਖਦੇ ਆ।
ਖੋਲੋ ਖੋਲੋ।
ਯਾਰ ਦੋ ਮਿੰਟ।
ਯਾਰ ਇਹ ਆਈਫੋਨ ਹੈ ਯਾਰ।
ਆਪਣਾ ਸੈਮਸੰਗ ਮੋਬਾਈਲ ਸੀ ਬਾਈ ਜੀ।
ਹਾਂ, ਇਹ ਆਈਫੋਨ ਨਿਕਲਿਆ ਯਾਰ। ਚੱਲ ਆਪਾਂ ਨੂੰ ਕੀ ਆ, ਆਪਾਂ ਨੂੰ ਆਈਫੋਨ ਮਿਲ ਗਿਆ।
ਆਪਾਂ ਨੂੰ ਕੀ ਆ, ਆਪਾਂ ਨੂੰ ਮੌਜ ਬਣ ਗਈ।
ਗਰਮੀਆਂ ਗਰਮੀ ਚ ਬੋਲਾ ਹੋਇਆ ਫਿਰਦਾ ਸੀਗਾ, ਗਰਮੀ ਚ ਬੋਲਾ ਹੋਇਆ ਫਿਰਦਾ ਸੀਗਾ, ਐਪਲ ਦੇ ਗਿਆ। ਚੱਲ ਆਪਾਂ ਨੂੰ ਕੀ, ਐਪਲ ਮਿਲ ਗਿਆ ਆਪਾਂ ਨੂੰ।
ਆਪਾਂ ਨੂੰ ਮੌਜਾਂ।
ਠੀਕ ਆ, ਹੁਣ ਧਿਆਨ ਨਾਲ ਚਲਾਈ ਇਹਨੂੰ, ਬਹੁਤ ਮਹਿੰਗਾ ਫੋਨ ਮਿਲ ਗਿਆ ਆ। ਠੀਕ ਹੈ ਕਿ?
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ।
ਹਾਂ, ਠੀਕ ਹੈ ਕਿ? ਚੱਲ ਠੀਕ ਆ, ਚਲਾ ਫਿਰ ਮੈਂ। ਹੋਰ ਬਾਈ ਜੀ, ਕਿੱਦਾਂ ਆਉਣਾ ਹੋਇਆ?
ਬਾਈ ਜੀ, ਮੈਂ ਤੁਹਾਨੂੰ ਨਾ ਤੁਹਾਡਾ ਸੈਮਸੰਗ ਦਾ ਸੀਗਾ ਜੀ ਤੇ ਮੈਂ ਤੁਹਾਨੂੰ ਆਈਫੋਨ ਦੇ ਗਈ ਜਿਹੜਾ ਬਹੁਤ ਮਹਿੰਗਾ ਸੀਗਾ ਜੀ।
ਅੱਛਾ। ਅੱਛਾ।
ਉਹ ਮੇਰੀ ਤਾਂ ਲ- ਇੱਕ ਸਾਲ ਦੀ ਤਨਖਾਹ ਲੱਗ ਜਾਣੀ ਹੈ ਜੀ। ਬਾਊ ਜੀ, ਤੁਸੀਂ ਏਦਾਂ ਕਰੋ, ਤੁਸੀਂ ਉਹ ਫੋਨ ਮੈਨੂੰ ਦੇ ਦਿਓ, ਤੁਹਾਡੇ ਵਾਲਾ ਲੈ ਲਓ ਜੀ ਵਾਪਸ।
ਬਾਈ ਯਾਰ, ਸਾਨੂੰ ਨਹੀਂ ਪਤਾ, ਤੂੰ ਇਹ ਦੇਖਣ ਲੱਗੇ ਦੇਖਦਾ।
ਬਾਈ, ਸਾਨੂੰ ਨਹੀਂ ਪਤਾ, ਦੇਣ ਵੇਲੇ ਦੇਖਣਾ ਸੀ ਬਈ।
ਹੁਣ ਤੇਰੀ ਤਨਖਾਹ ਜਾਵੇ, ਜੋ ਮਰਜ਼ੀ ਆਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂਗਾ।
ਮੈਂ ਜੀ ਗਰੀਬ, ਮੈਂ ਗ- ਬਹੁਤ ਜ਼ਿਆਦਾ ਗਰੀਬ ਆ ਜੀ, ਮੇਰੇ ਜਵਾਕ ਹੋ ਜਾਣਗੇ, ਮੈਂ ਕਿੱਥੋਂ ਪੈਸੇ ਕਰੂੰਗਾ ਜੀ?
ਦੇਣ ਲੱਗੇ ਦੇਖਦਾ ਯਾਰ। ਯਾਰ ਇਹ ਕਿਹੜੀਆਂ ਗੱਲਾਂ ਯਾਰ, ਅਸੀਂ ਬਈ ਅਸੀਂ ਵੀ ਗਰੀਬ ਆ ਯਾਰ।
ਮੇਰਾ ਫੋਨ ਵਾਪਸ ਦੇ ਦਿਓ, ਤੁਸੀਂ ਆਪਦਾ ਲੈ ਲਓ ਜੀ।
ਨਾ ਯਾਰ ਬਈ, ਇਹ ਤੂੰ ਦੇਖਣ ਦੇਣ ਲੱਗਾ ਦੇਖਦਾ ਯਾਰ।
ਇਹ ਦੇਣ ਲੱਗੇ ਹੋ।
ਮੈਂ ਤੈਨੂੰ ਫੋਨ ਵਧੀਆ ਦਵਾਤਾ, ਹੁਣ ਤਾਂ ਪੜ੍ਹਨਾ ਵੀ ਆ ਤੇ ਕੀ ਆ ਵੇ ਚਲਾਉਣਾ ਵੀ ਆ, ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਚਲਾਉਣਾ ਹੁੰਦਾ ਹੀ ਆ।
ਹੋਰ ਬਾਈ, ਕਿਵੇਂ ਆ?
ਵਧੀਆ ਵਧੀਆ ਬਈ। ਤੂੰ
ਕਿਰਾਇਆ ਤਾਂ ਦੇ ਦੇ ਫਿਰ ਸਾਡੇ ਘਰ ਦਾ। ਲੱਖ ਰੁਪਿਆ ਕਿਰਾਇਆ ਬਣ ਰਿਹਾ ਬਾਈ।
ਕਿਰਾਇਆ ਬਾਈ? ਅੱਛਾ, ਦੇ ਦਿੰਦੇ ਆ, ਕੋਈ ਨਹੀਂ।
ਹਾਂ, ਛੇ ਮਹੀਨੇ ਦਾ ਕਿਰਾਇਆ ਨਹੀਂ ਦਿੱਤਾ ਤੁਸੀਂ। ਆਨਲਾਈਨ ਕਰ ਭਾਵੇਂ ਕੈਸ਼ ਦੇ। ਕੀ ਆ ਤੇਰੇ ਕੋਲ?
ਆਨਲਾਈਨ ਕਰ ਦਿੰਦੇ ਆ। ਫੋਨ ਕੱਢ ਯਾਰ, ਕਰ ਦਿੰਦੇ ਪੈਸੇ ਯਾਰ, ਪੈਸੇ ਨਹੀਂ ਗੱਲ ਆ
ਛੇਤੀ ਕਰ। ਆ ਲੈ ਸਕੈਨਰ, ਪੈਸੇ ਕਰ ਦੇ ਇੱਥੇ ਆਨਲਾਈਨ।
ਯਾਰ। ਇਹ ਕੰਮ ਤੇ ਗਲਤ ਹੋ ਗਿਆ।
ਕੀ ਹੋ ਗਿਆ?
ਇੱਕ ਮਿੰਟ ਬਾਈ ਯਾਰ, ਆਪਾਂ ਜਿਹੜੇ ਯਾਰ ਵੀਹ ਹਜ਼ਾਰ ਰੁਪਇਆ ਦੀਦੀ ਵਾਲੇ ਨੂੰ ਦੇਣਾ ਸੀਗਾ, ਉਹ ਦੋ ਲੱਖ ਚੱਲ ਗਿਆ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ।
ਆ ਜੀ, ਇਹਨਾਂ ਨੇ ਨਾ ਮੇਰੇ ਨਾਲ ਜੀ ਫਰੋਡ ਕਰਿਆ।
ਅੱਛਾ ਜੀ।
ਫੇਰ ਵੀ ਇਹਨਾਂ ਨੇ ਮੇਰੇ ਖਾਤੇ 'ਚ ਨਾ ਦੋ ਲੱਖ ਰੁਪਈਆ ਪਾਤਾ, ਮੈਂ ਵਾਪਸ ਲੈਣ ਆ ਗਿਆ, ਦੇਖ ਲਓ ਜੀ।
ਅੱਛਾ ਜੀ।
ਤੇ ਆਹ ਸੈਮਸੰਗ ਇਹਨਾਂ ਨੇ ਮੰਗਾਇਆ ਸੀਗਾ, ਪਰ ਕਿਸੇ ਵੀਰ ਨੇ ਨਾ ਅਠਾਰਾਂ ਉਨਤਾਲੀ ਨੰਬਰ ਤੋਂ, ਕੋਡ ਤੋਂ ਤੇ ਆਈਫੋਨ ਤੁਸੀਂ ਕਰਿਆ ਸੀਗਾ ਜੀ?
ਇਹ ਤਾਂ ਸਾਡਾ ਵੀਰੇ। ਅਸੀਂ ਆਈਫੋਨ ਆਰਡਰ ਕੀਤਾ ਸੀ ਨਿੱਕੇ ਭਰਾ ਲਈ ਵੀਰੇ।
ਹਾਂਜੀ, ਉਹ ਇਹਨਾਂ ਨੇ ਕੀ ਕੀਤਾ ਜੀ, ਮੇਰੇ ਨਾਲ ਫਰੋਡ ਕਰ ਲਿਆ ਗਰਮੀ ਦੇ ਚੱਕਰ 'ਚ ਨਾ ਜੀ। ਮੈਂ ਆਈਫੋਨ ਇਹਨਾਂ ਨੂੰ ਦੇ ਗਿਆ ਤਾਂ ਸੈਮਸੰਗ ਦੇ ਭੁਲੇਖੇ ਜੀ।
ਅੱਛਾ ਜੀ। ਅੱਛਾ ਜੀ।
ਤੇ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਮੈਂ ਹੁਣ ਨਾ ਇਹਨਾਂ ਨੇ ਮੈਨੂੰ ਦੋ ਲੱਖ ਰੁਪਈਆ ਪਾਤਾ ਜੀ, ਤੇ ਮੈਂ ਹਜੇ ਇਹਨਾਂ ਨੂੰ ਦੋ ਲੱਖ ਵਾਪਸ ਦੇਣਾ ਹੈ।
ਹੂੰ।
ਮੇਰਾ ਆਈਫੋਨ ਦੇ ਦਿਓ ਜੀ, ਤੁਹਾਡੇ ਮੈਂ ਦੋ ਲੱਖ ਵੀ ਪਾਣਾ, ਆਪਦਾ ਫੋਨ ਲੈ ਲਓ, ਮੇਰੇ ਜਿਹੜੇ ਬਚਦੇ ਵੀਹ ਹਜ਼ਾਰ ਦੇ ਦਿਓ ਬਾਈ।
ਅਸੀਂ ਤਾਂ ਵੀਰੇ ਇਹਨਾਂ ਤੋਂ ਕਿਰਾਇਆ ਲੈਣ ਆਏ ਆ ਉਹਦੇ ਘਰ ਦਾ।
ਅੱਛਾ ਜੀ।
ਹਾਂ, ਅਸੀਂ ਘਰੇ ਨਹੀਂ ਸੀ ਤਾਂ ਕਰਕੇ ਫੋਨ।
ਮੈਂ ਤੁਹਾਡੇ ਘਰੇ ਗਿਆ ਸੀਗਾ ਜੀ, ਉਹ ਬੰਦ ਸੀਗਾ ਜੀ।
ਅੱਛਾ ਅੱਛਾ, ਅਸੀਂ ਤਾਂ ਹੀ ਉਹ ਇੱਧਰ ਆ ਰਹੇ ਸੀ ਵੀਰੇ ਅਸੀਂ।
ਅੱਛਾ ਅੱਛਾ ਜੀ।
ਹਾਂ, ਤੇ ਇਹਨਾਂ ਤੋਂ ਇਹ ਕਹਿੰਦੇ ਲੱਖ ਰੁਪਇਆ ਕਿਸੇ ਹੋਰ ਨੂੰ ਪਾਤਾ ਕਹਿੰਦੇ।
ਤੁਹਾਡਾ ਫੋਨ ਵੀ ਨਹੀਂ ਲੱਗਿਆ ਜੀ। ਮੈਨੂੰ ਹੀ ਪਾਇਆ ਜੀ, ਮੈਨੂੰ ਹੀ ਪਾਇਆ ਜੀ।
ਅੱਛਾ ਅੱਛਾ, ਤੁਹਾਨੂੰ ਪਾਇਆ।
ਮੈਨੂੰ ਦੋ ਲੱਖ ਪਾਤਾ ਇਹਨੇ ਵੀਹ ਹਜ਼ਾਰ ਦੇ ਭੁਲੇਖੇ ਚ ਜੀ।
ਹੂੰ, ਫਰੋਡ ਕਰਦੇ ਨੇ ਇਹ।
ਮੇਰਾ ਫੋਨ ਦਵਾਓ ਜੀ, ਤੇ ਤੁਹਾਡਾ ਹੀ ਆ ਜੀ, ਲਓ ਇਹਨਾਂ ਤੋਂ ਜੀ।
ਫੋਨ ਦਿਓ ਸਾਡਾ, ਫੋਨ ਦੋ,
ਫੋਨ ਦੋ ਓਏ। ਆਰੇ ਡੱਬਾ ਜੀ।
ਫੋਨ ਦੋ।
ਫੋਨ
ਆਹ
ਰਹਿਣ ਦੋ ਬਈ।
ਦੋ, ਫੋਨ ਦੇ ਸਾਡਾ।
ਤੇ
ਆ ਬਾਈ, ਸਾਡਾ ਫੋਨ ਦੋ।
ਰਹਿਣ ਦੋ ਜੀ।
ਆਹ ਤੇ ਇਹਨਾਂ ਨੇ ਆਰਡਰ ਕਰਿਆ ਸੀਗਾ ਜੀ ਬਾਈ ਜੀ ਆਹ
ਨਹੀਂ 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 ਬਾਈ ਜੀ, ਇਹਨਾਂ ਨੇ ਫਰੋਡ ਤੁਹਾਡੇ ਨਾਲ ਕੀਤੀ ਤੇ ਅਸੀਂ ਹੁਣ
ਕੋਈ ਨਹੀਂ, ਕੋਈ ਚੱਕਰ ਨਹੀਂ ਹੈ, ਸਾਡੇ ਹੀ ਪੈਸੇ ਆ ਵੀਰੇ।
ਜਿਹੜਾ ਮੈਂ ਅਤੇ ਆਹ ਜਿਹੜੇ ਪੈਸੇ ਪਾਏ ਜੀ, ਫਿਰ ਇਹਨਾਂ ਨੇ ਮੈਨੂੰ ਗੂਗਲ ਪੇ ਕਰੇ ਜੀ, ਉਹ ਤੁਹਾਨੂੰ ਕਰਦਾ ਜੀ।
ਹਾਂ ਹਾਂ, ਸਾਨੂੰ ਕਰਦੇ ਵੀਰੇ, ਅਸੀਂ ਕਿਰਾਇਆ ਲੈਣ ਆਏ ਆ।
ਸਾਨੂੰ ਕਰਦੇ ਬਾਈ, ਕਿਰਾਇਆ ਲੈਣਾ ਜੀ।
ਠੀਕ ਆ ਜੀ।
ਹਾਂ, ਅੱਠ ਮਹੀਨੇ ਦਾ ਕਿਰਾਇਆ ਨਹੀਂ ਦਿੱਤਾ ਇਹਨਾਂ ਨੇ ਵੀਰੇ।
ਤੇ ਤੇ ਆ ਲਓ ਜੀ। ਹਾਂਜੀ, ਆ ਲਓ ਜੀ, ਆ ਮੈਂ ਹੁਣ ਤੁਹਾਨੂੰ ਕਰਤਾ, ਮੈਂ ਮੈਂ ਆਪਦੇ ਕੱਟ ਲਏ ਜੀ ਜਿਹੜੇ ਮੇਰੇ ਫੋਨਾਂ ਦੇ ਸੀਗੇ ਜੀ।
ਹਾਂ, ਆ ਗਏ ਵੀਰੇ, ਆ ਗਏ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ, ਧੰਨਵਾਦ, ਮਿਹਰਬਾਨੀ ਜੀ ਤੁਹਾਡੀ ਬਹੁਤ ਬਹੁਤ ਜ਼ਿਆਦਾ ਹੈ। ਠੀਕ ਹੈ ਜੀ।
ਤੁਸੀਂ ਫਰੋਡ ਕਰਦੇ ਹੋ, ਤੁਸੀਂ ਗਰੀਬ ਦੇ ਪੈਸੇ ਮਾਰਦੇ ਹੋ, ਕੀ ਚੱਕਰ ਆ ਬਾਈ ਤੁਹਾਡੇ?
ਯਾਰ ਵੀਰ, ਯਾਰ ਗਲਤੀ ਹੋ ਗਈ ਯਾਰ।
ਗਰੀਬ ਮਾਰ ਨਹੀਂ ਕਦੇ ਕਰੀਦੀ ਹੁੰਦੀ, ਤੁਸੀਂ
ਅੱਛਾ
ਸਹੀ ਗੱਲ ਹੈ,
ਹੱਕ ਦੀ ਖਾਈਦੀ ਹੁੰਦੀ ਆ।
ਅੱਛਾ,
ਰੱਬ ਦੇਖਦਾ ਵੀਰੇ ਉੱਤੇ।
ਹਾਂ,
ਯਾਰ ਵੀਰ, ਗਲਤੀ ਹੋ ਗਈ ਯਾਰ।
ਤੁਹਾਡੇ ਨਾਲ ਵੀ ਹੋ ਗਿਆ ਫਰੋਡ ਹੁਣ ਹੈ,
ਹਾਂ ਬਾਈ।
ਹੁਣ ਲਮਕਾਉਂਦੇ ਫਿਰ ਲੱਤਾਂ।
ਹੁਣ ਖੜਕਾਉਂਦੇ ਫਿਰ ਉਹ ਲੱਤਾਂ।